ਇਹ ਦੱਸਦੇ ਵੀ ਨਹੀਂ ਬਾਈ ਹੈਗੇ ਫਿਰ। ਮਾੜਾ ਤਕੜਾ ਤੇਰਾ ਵਿੱਚੇ ਚਾਰ ਇਕੱਠੇ ਵਿਕਦੇ ਨੇ।
ਵਿਕਦੇ ਤਾਂ ਇਕੱਠੇ ਰਾਜੂ, ਵਿਕ ਤਾਂ ਜਾਣੇ ਹੀ ਆ।
ਪੁੱਛ ਲੈ ਕਿੰਨੇ ਕਹਿੰਦਾ ਇਹ ਵੀ ਗੱਲ ਹੈ।
ਫਿਰ ਜਾਇਜ਼ ਦੱਸ ਦੇ।
8.5 ਨੂੰ ਦੇ ਦੇ।
8.5 ਨੂੰ ਨਹੀਂ ਹੁੰਦੇ।
ਨਹੀਂ ਹੁੰਦੇ।
ਇਹ 5 ਨੂੰ ਕਹਿੰਦੇ ਨੇ, ਪਰ 5 ਨੂੰ ਮੈਨੂੰ ਘੱਟ ਹੈ, ਮੈਨੂੰ ਪਤਾ ਵੀ ਇਹ ਵੀ ਘਾਟੇ 'ਚ ਨੇ। ਉਰਾਂ ਹੱਥ ਕਰ। ਪੂਰੇ 6000 ਨੂੰ ਮੇਮਨੇ ਵੇਚਤੇ ਤੇਰੇ।
ਠੀਕ ਹੈ, ਠੀਕ ਹੈ।
ਮਾੜੇ ਤਕੜੇ ਵਿੱਚੇ ਜਾਂਦੇ ਐ।
ਉਹ ਨਹੀਂ, ਮਾੜਾ ਕੋਈ ਹੈ ਹੀ ਨਹੀਂ ਇਹਨਾਂ ਚ, ਸਾਰੇ ਹੀ ਚੰਗੇ ਆ ਬੱਚੇ।
ਦੇ ਦੇ।
ਰਾਜੂ, ਮੇਰਾ ਮਾਲ ਸਾਰਾ ਦੇਖ ਕੇ ਆਇਆ, ਬੋਕ ਬੱਕੂ ਸਾਰਾ ਦੇਖ ਕੇ ਤੇ ਬਸ ਫਿਰ ਤੇ ਫੇਰ
ਤੇਰਾ ਐਨ ਓਕੇ ਦੀ ਰਿਪੋਰਟ ਹੈ, ਤੇਰਾ ਮਾੜਾ ਕੁਛ ਨਹੀਂ।
ਤਾਂ ਮੰਡੀ ਹੈ, ਮੰਡੀ ਦੇ ਵਿੱਚ
ਸਾਰਾ ਹੁਣ ਬੱਕਰੀਆਂ ਤੋਂ ਦੇਖ ਕੇ ਆਇਆ ਸਾਰਾ ਕੁਝ।
ਜੇ ਚੰਗਾ ਹੈ ਤੇਰਾ ਮਾਲ ਤਾਂ ਹੀ ਵਿਕਿਆ ਰਹੇ ਆ, ਨਹੀਂ ਸਾਨੂੰ ਕੀ ਲੋੜ ਤੀ ਵੇਚਣ ਦੀ। ਹੈ ਵੀ ਵਿੱਚ ਆ ਮੇਮਣਾ ਆ ਗਿਆ, ਆ ਦੇਖੋ ਆ ਮੇਮਣਾ ਤੇ ਤਿੰਨਾਂ ਮੇਮਨੀਆਂ ਨੇ, ਇਹਨੇ ਪਾਲਣੀਆਂ ਨੇ, ਤੇਰੇ ਹੱਥੋਂ ਬੂਟਾ ਲੱਗ ਜੂ ਦੇ ਘਰੇ।
ਉਹ ਨਹੀਂ, ਉਹ ਲੱਗ ਜੂ ਤੇ ਫਿਰ ਮਾੜਾ ਜਿਹਾ ਇੱਧਰੋਂ ਵੀ ਹੋਵੇ, ਇੰਨੀ ਨਹੀਂ ਗੱਲ ਕੋਈ।
ਬਾਈ ਮਾੜਾ ਮੋਟਾ ਦਮ ਹੈਗਾ ਤੁਹਾਡੇ 'ਚ?
ਦਮ ਹੈਗਾ ਜੀ।
ਹੈ?
ਤੂੰ ਕਰਦੇ ਰਾਜੂ ਕਹਿੰਦਾ ਬਹੁਤਾ ਨਾ, ਬਹੁਤਾ ਨਾ
ਬਾ ਮੈਂ ਹੀ ਕਰ ਦਵਾਂ, ਛੱਡ ਪਰਾਂ ਫਿਰ, ਕਾਹਨੂੰ ਖਿੱਚਦਾ ਹੈ?
ਕਰ ਦੇ,
ਨਾ ਇਹਨਾਂ ਨੂੰ ਮਾਰੀ ਨਾ ਉਹਨਾਂ ਨੂੰ।
ਨਾ ਨਾ, ਮੈਂ ਤਾਂ ਰੱਬ ਨੂੰ ਜਾਨ ਦੇਣੀ ਆ ਬਈ, ਮੈਂ ਤਾਂ
ਕਰ ਦੇ, ਕਰ ਦੇ, ਕਰ ਦੇ।
ਕਰਦੇ ਕਰ।
2 ਰੁਪਏ ਤੋਂ ਖੁਸ਼ ਹੋ ਕੇ ਲੈਣੇ ਨੇ।
ਬਸ ਬਸ ਲੈ ਚੀਜ਼ ਪਸੰਦ ਨਹੀਂ।
ਲੈ ਭਾਈ, 6.5 ਨੂੰ ਹੋ ਗਏ।
ਨਹੀਂ ਹੁੰਦਾ।
ਦੇਣੇ ਨਹੀਂ ਹੁਣ ਜਾਵਾਂ ਜ਼ਮੀਨ ਦੇਣੇ,
ਨਾ,
ਬਸ ਰਹਿਣ ਦੇ ਫਿਰ।
8 ਤੋਂ ਘੱਟ ਨਹੀਂ ਦਿੰਦਾ।
ਬਾਹਰ
ਅੜੀ ਨਾ ਕਰ,
ਕੋਈ ਅੜੀ ਨਹੀਂ, ਬੱਚੇ ਵੀ ਦੇਖ ਪੂਰੇ ਪਲੇ ਪਏ ਆ।
ਅੜੀ 8 ਮਣੀ 8 ਥੋੜਾ ਨਾ
ਖੜ ਜਾ 2 ਮਿੰਟ। ਉਰੇ ਆ, ਉਰੇ ਆ। ਤਾਂ ਦੇਣੇ ਤਾਂ ਹੈ ਨਹੀਂ, ਪਰ ਮੈਂ ਤੈਨੂੰ ਭਜਾ ਕੇ ਜਾਊਂਗਾ। ਪੂਰੇ 7 ਨੂੰ ਹੋ ਗਈ, ਚੁੱਪ ਕਰ ਜਾ, ਚੁੱਪ ਕਰ ਜਾਓ।
ਉਹ ਨਹੀਂ ਹੁੰਦੇ।
ਉਹ ਲੈ ਹੁੰਦਾ ਬਾਪੂ ਬਹੁਤ ਘਟ
ਉਹ ਨਹੀਂ, ਮੈਂ ਕਿਹਾ ਆਖੇ ਵੀ ਲੱਗ।
ਹੈਂ,
ਗਏ।
ਫੜ ਲੈ ਰਾਜੂ, ਬਸ ਰਹਿਣ ਦੇ।
ਮੈਂ ਕੋਈ ਨਹੀਂ ਚੋਂ 500 ਨੀ ਲੈਣਾ, ਇਹਨਾਂ ਚੋਂ 200 200 ਹੀ ਲੈਣਾ ਮੈਂ ਤਾਂ ਤੇਥੋਂ।
ਉਹ ਵੀ ਛੋਟਾ ਹੈ।
ਉਹ ਕੋਈ ਨਹੀਂ, ਉਹ ਤਾਂ ਜਿਹੜੇ ਤੇਰੇ ਆ ਉਹ ਤਾਂ ਦੇਣੀ ਆ।
800 ਹੀ ਬਣੂ ਮੇਰਾ ਤਾਂ, ਮੈਥੋਂ ਨਾ ਡਰ।
ਨਹੀਂ,
ਦੇ ਦੇ। ਹੈਂ,
8 ਤੋਂ ਘੱਟ ਨਹੀਂ ਦਿੰਦਾ।
ਅੜੀ ਹੈ ਤੇਰੀ?
ਓਏ ਅੜੀ ਨਹੀਂ ਯਾਰ, ਮੈਨੂੰ ਹੁਣ ਦੀਂਦਾ ਮੂਰੇ ਬੱਚਿਆਂ ਦਾ ਵੀ ਦੀਂਦਾ।
ਲੈ ਦੀਂਦਾ ਮੈਨੂੰ ਵੀ, ਜਾਂ ਨਿਬੜ ਗਏ 7.5 ਨੂੰ। ਖੋਲ ਬਈ, ਬਸ ਹੁਣ ਚੁੱਪ ਕਰ।
ਬਸ ਚੱਲ ਉਹ ਤਾਂ ਹੋ ਹੀ ਗਿਆ ਹੁਣ ਤਾਂ ਰੀਝ ਪੂਰੀ ਕਰਤੀ ਹੋ ਗਿਆ ਹੁਣ।
ਹਾਂ, ਖੁਸ਼ ਕਰਕੇ ਇਹਨੂੰ ਛੋੜ, ਜੋ ਮਰਜ਼ੀ ਕਰਦੀ।
ਹੁਣ ਤੁਹਾਨੂੰ ਖੁਸ਼ੀ ਕਰਤਾ ਮੂੰਹ ਮੰਗੀ, ਮੂੰਹ ਮੰਗੀ ਦੇ ਦੀ ਬਸ ਉਹ ਚੱਲ ਠੀਕ ਹੈ।
ਬਸ ਠੀਕ ਹੈ,
ਖੋਲੋ ਜੀ।
ਹੋ ਗਏ। ਉਹ ਨਹੀਂ ਮੁੱਕਰਦੇ, ਉਹਨਾਂ ਨੂੰ ਵੀ ਆਪਣੇ ਤੇ ਭਰੋਸਾ ਵਿਚਾਰਿਆਂ ਨੂੰ।
ਵਾਹ ਹੋ ਗਏ ਉਹਨਾਂ ਕੁਝ ਨਹੀਂ। ਚਲੋ ਜੀ ਖੋਲੋ ਖੋਲੋ ਚਲੋ ਜੀ ਕਰੋ ਬਸ।
ਵੀ ਬੱਚੇ ਚੰਗੇ ਆ।
ਉਹ ਚੰਗੇ ਤੇ ਹੀ ਲਾਇਆ ਜੀ ਲਾਇਆ।
ਆ ਬੱਚੇ ਵਿਕੇ ਆ ਜੀ 7.5-7 ਹਜ਼ਾਰ ਨੂੰ।
ਦੇ ਲਓ ਵਧੀਆ ਕੰਨ ਜੇ ਮੂੰਹ ਜੇ ਦਿਖਾਓ।
ਬਾਈਆਂ ਨੂੰ, ਦੇਖਣ ਵਾਲਿਆਂ ਨੂੰ, ਵੀਡੀਓ ਵਾਲਿਆਂ ਨੂੰ ਦੱਸਦੇ ਹਾਂ ਅਸੀਂ ਵੀ ਜਿਨ੍ਹਾਂ ਜਿਨ੍ਹਾਂ ਦੇ ਚੈਨਲਾਂ ਦੀ ਵੀਡੀਓ ਦੇਖੋਗੇ, ਸਾਰਿਆਂ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ।
ਬਿਲਕੁਲ ਸਬਸਕ੍ਰਾਈਬ
ਸਚਾਈ ਦਾ ਸੌਦਾ 7,500 ਨੂੰ, ਪੂਰੇ ਵਧੀਆ ਕੁਆਲਿਟੀ ਦੇ ਬੱਚੇ ਐ ਤੇ ਕੰਨਾਂ ਕੁੰਨਾਂ ਵਾਲੇ, ਪੂਰੀ ਕੰਨਾਂ ਦੀ ਕੁਆਲਿਟੀ ਤੇ ਚੰਗੇ ਲਾਲ ਡੱਬੇ, ਜੋ ਕਿ ਬੇਗੇ ਲਹਿਰੇ ਵਾਲਿਆਂ ਦੀ ਬਲੱਡ ਲਾਈਨ, ਆਪਣੇ ਦੇਵ ਬਾਈ ਦੀ ਬਲੱਡ ਲਾਈਨ ਚੱਲੀ ਹੋਈ ਹੈ ਤੇ ਇਹਨਾਂ ਦਾ ਇੱਕੋ ਹੀ ਕਾਰੋ ਪਰਿਵਾਰ ਹੈ ਸਾਰਾ।
ਕਰ ਕਰ ਕਰੀ ਜੋ।
ਲਾਣੇਦਾਰ ਆਇਆ ਬੇਗੇ ਲਹਿਰੇ ਤੋਂ। ਚੰਗੀਆਂ ਬੱਕਰੀਆਂ ਦੇ ਲਵੇ ਰੱਖੀਆਂ ਹੋਈਆਂ, ਮੇਰਾ ਖਿਆਲ 40 50।
ਹੈਗੇ ਜੀ
ਚੰਗਾ ਇੱਕ ਤਾਂ ਬੋਕ ਆ ਖੜਾ, ਇੱਕ ਦੋ ਘਰੇ ਵੀ ਹੋਣਗੇ।
ਘਰੇ ਹੈਗੇ ਤੈਨੂੰ।
ਚੰਗੇ ਬੋਕ ਨੇ। ਜਿਹੜਾ ਬਾਈ ਦੇਵ ਲਵੇ ਡੱਬਾ ਬੋਕ ਹੁੰਦਾ ਸੀ ਨਾ, ਉਹ ਬਲੱਡ ਲਾਈਨ ਚੋਂ ਉਹਨਾਂ ਦਾ ਖੂਨ ਹੈ ਇਹ ਸਾਰਿਆਂ ਦਾ।
ਕਿਉਂ ਸਾਨੂੰ ਸਾਰੇ ਪਿੰਡਾਂ ਦਾ ਪਤਾ ਵੀ ਕਿਹੜੇ ਚੰਗਾ ਹੈ, ਕਿਹੜੇ ਮੰਦਾ ਹੈ।
ਉਹਦਾ ਭੇਜ ਦੋ।
ਸਾਨੂੰ ਤਾਂ ਦੱਸਣਾ ਤਾਂ ਲੱਗਦਾ ਹੀ ਅਗਲੇ ਨੂੰ।
ਚਲੋ ਹੋ ਗਿਆ ਜੀ, ਚਲੋ ਜੀ।
ਅਗਲਾ ਕਹਿੰਦਾ ਰਾਜੂ ਹੋਰੀ ਰਿਜ਼ਲਟ ਨਹੀਂ ਦੱਸਦੇ। ਇਹ ਰਿਜ਼ਲਟ ਵੀ ਤੁਹਾਨੂੰ ਵੀਡੀਓ ਰਾਹੀਂ ਅਸੀਂ ਦੱਸਤਾ
ਹੁਣ ਇਹਨਾਂ ਨੂੰ ਵੀ ਵਧੀਆ ਪੰਨੀ, ਇਹ ਵੀ ਅੱਗੇ ਤਿਆਰੀ ਕਰਨ।
ਵੀ ਇਹਨਾਂ ਨੂੰ ਵੀ ਮਹਾਰਾਜ ਵਾਧਾ ਕਰੇ, ਵਿਚਾਰਿਆਂ ਨੇ ਨਵਾਂ ਕੰਮ ਛੇੜਿਆ, ਪਾਲ ਲੈਣਗੇ।
ਹਾਂ, ਵਾਧਾ ਕਰੇ ਜੀ ਬਾਤ।
ਇਹਦੇ ਹੱਥੋਂ ਬੂਟਾ ਲੱਗ ਗਿਆ ਇਹਨਾਂ ਦੇ ਘਰੇ।
ਬਹੁਤ ਵਧੀਆ ਨੇ ਬੱਚੇ। ਹਾਂ, ਬਹੁਤ ਵਧੀਆ ਨੇ, ਬਹੁਤ ਵਧੀਆ, ਬਿਲਕੁਲ।
ਠੀਕ ਹੈ ਨਾ ਗੱਲ? ਮਹਾਰਾਜ ਵਾਧਾ ਕਰਨ ਵਾਲਾ ਪਰਮਾਤਮਾ ਹੈ। ਲਿਆਓ ਬਾਈ ਪੈਸੇ ਦਿਓ, ਪੈਸੇ ਦੇਈਏ ਲੈਂਦਾ।
ਲਓ ਜੀ, ਕਰੋ ਮੂੰਹ ਮਿੱਠਾ ਕਰਾਓ।
ਉਰੇ ਆ ਜਾ ਤੂੰ ਮੇਰੇ ਲਵੇ, ਵੀਡੀਓ ਚ ਆ ਜਾ।
ਰਾਜੂ ਦਾ ਮੂੰਹ ਮਿੱਠਾ ਕਰਾਓ ਗੁੜ ਨਾਲ।
ਉਹ ਕੋਈ ਨਹੀਂ, ਆਪੇ ਹੋ ਜਾਊ। ਆਪਣਾ ਹੱਕ ਕੋਈ ਨਹੀਂ ਰੱਖਦਾ,
ਇਹ ਪੈਸੇ ਨਾਲ ਹੁੰਦਾ, ਰਾਜੂ ਦਾ ਗੁੜ ਨਾਲ ਨਹੀਂ ਹੁੰਦਾ।
ਆਪਣਾ ਹੱਕ ਕੋਈ ਨਹੀਂ ਰੱਖਦਾ, ਕੋਈ ਨਹੀਂ।
ਹਾਂ, ਕੋਈ ਨਹੀਂ ਰੱਖਦਾ, ਕੋਈ ਨਹੀਂ।
ਹਾਂਜੀ, 7.5 ਨੂੰ ਹੋਇਆ ਹੈ।
30 ਹੋ ਗਿਆ, 30 ਹੋ ਗਿਆ। ਬਾਕੀ
ਆ ਸਾਈ ਵਾਲਾ ਮੈਨੂੰ ਦੇ।
ਇਹ ਰੱਖਣਾ।
ਲਓ ਜੀ ਮਹਾਰਾਜ, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20 ਜੀ, 21, 22, 23, 24, 25, 26, 27, 28, 29, 30।
ਠੀਕ
30 ਦੁਬਾਰਾ ਗਿਣ ਲਓ ਜੀ। ਆਹ ਤੁਹਾਡਾ ਸਾਈ ਵਾਲਾ ਜੀ ਫੜੋ।
ਕੋਈ ਨਹੀਂ, ਬਸ ਤੇਰੇ ਕੰਨੀ ਵਗ ਜੂ।
ਕੋਈ ਨਹੀਂ, ਟਕਿਆਈ ਨਾ ਲਵਾਂਗੇ ਬਾਈ।
ਠੀਕ ਹੈ ਜੀ।
ਆ ਲਓ ਜੀ, ਰਬੜ ਲਾ ਲਓ।
ਚਾਰ।
ਚਾਰ ਨਗਾ।
ਚਾਰ ਨੇ ਜੀ, ਇੱਕੋ ਹੀ ਬਲੱਡ ਲਾਈਨ ਦੇ।